ਇੰਡੀਅਨ ਟੀਵੀ News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਅੱਜ ਬੀਐਸਐਨਐਲ ਡਿਪਾਰਟਮੈਂਟ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਜੀ।
ਇਹਦੇ ਵਿੱਚ ਲੋਕਾਂ ਵਾਸਤੇ ਕੀ ਕੁਝ ਜਾਣਕਾਰੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਫਿਰੋਜ਼ਪੁਰ ਦੇ ਇਲਾਕੇ ਦੇ ਸਾਰੇ ਲੋਕਾਂ ਨੂੰ ਨਵੇਂ ਸਾਲ ਦੀਆਂ ਤੇ ਵਿਸਾਖੀ ਲੋਹੜੀ ਦੀਆਂ ਵਧਾਈਆਂ ਦੇਣਾ ਹੈ। ਇਸ ਉੱਤੇ ਬੀਐਸਐਨਐਲ ਨੇ ਜੋ ਨਵੀਆਂ ਸਕੀਮਾਂ ਆਫਰ ਕੀਤੀਆਂ ਨੇ, ਉਹ ਇਹ ਹੈ ਕਿ ਅਸੀਂ ਸਾਰੇ ਫਾਈਬਰ ਕਨੈਕਸ਼ਨਾਂ ਉੱਤੇ, ਬੀਐਸਐਨਐਲ ਦੇ ਫਾਈਬਰ ਕਨੈਕਸ਼ਨਾਂ ਉੱਤੇ internet free TV service launch ਕਰਤੀ ਹੈ, ਜਿਸ 'ਚ ਲਗਭਗ 500 ਦੇ ਕਰੀਬ ਚੈਨਲ ਜਿਹੜੇ ਉਹ ਫ੍ਰੀ ਚੱਲ ਰਹੇ ਨੇ। ਇਹ ਸੇਵਾ ਸਕਾਈ ਪ੍ਰੋ ਦੇ ਸਹਿਯੋਗ ਦੇ ਨਾਲ ਚਲਾਈ ਗਈ ਹੈ। ਉਹਨਾਂ ਦੀ ਐਪ ਜਿਹੜੀ ਹੈਗੀ ਉਹ ਇੰਸਟਾਲ ਕਰਨੀ ਹੈ ਆਪਣੇ LCD ਦੇ ਉੱਤੇ, LED ਦੇ ਉੱਤੇ, ਔਰ ਆਪਣਾ ਫਾਈਬਰ ਦਾ ਕਨੈਕਸ਼ਨ ਉਸ ਨੰਬਰ ਰਜਿਸਟਰ ਕਰਾ ਕੇ OTP ਆਏਗਾ, ਉਸ ਨੂੰ ਪਾ ਕੇ ਚਲਾ ਲੈਣਾ। 500 ਦੇ ਕਰੀਬ ਫ੍ਰੀ ਚੈਨਲ ਚੱਲ ਸਕਦੇ ਔਰ ਇੱਕ ਤੋਂ ਵੱਧ ਟੀਵੀ ਚੈਨਲ ਵੀ ਇੱਕ ਘਰ 'ਚ ਚੱਲ ਸਕਦੇ ਨੇ ਬਿਨਾਂ ਕਿਸੇ ਐਡੀਸ਼ਨਲ ਕਾਸਟ ਤੇ। ਇਹ ਸਾਰੇ ਟੀਵੀ ਤੇ ਸਰਵਿਸ ਫ੍ਰੀ ਹੈ।
ਤੇ ਇਹ ਸਰ, ਜਿਹੜਾ ਕੰਜ਼ਿਊਮਰ ਹੈ, ਇਹ ਕੋਈ ਆਪਣੇ ਆਪ ਵੀ ਅਪਲਾਈ ਕਰ ਸਕਦਾ ਆਪਣੇ ਫੋਨ ਦੇ ਉੱਪਰੋਂ, ਕੋਈ ਇਹੋ ਜਿਹਾ ਨੰਬਰ?
ਹਾਂਜੀ, ਇਹਦਾ ਲਿੰਕ ਦਿੱਤਾ ਗਿਆ ਜੀ, ਆਪਣੇ ਪ੍ਰੈਸ ਨੋਟ 'ਚ ਵੀ ਦਿੱਤਾ ਹੈਗਾ, ਸਾਡੀ ਵੈਬਸਾਈਟ 'ਤੇ ਵੀ ਦਿੱਤਾ ਹੈਗਾ। ਇਹ ਕਸਟਮਰ ਜਿਨ੍ਹਾਂ ਕੋਲੇ ਸਾਡਾ ਫਾਈਬਰ ਦਾ ਕਨੈਕਸ਼ਨ ਚੱਲਦਾ, ਉਹਨਾਂ ਨੂੰ ਮੈਸੇਜ ਵੀ ਆਇਆ ਹੈ, ਉਹਦੇ ਵਿੱਚ ਲਿੰਕ ਆਇਆ ਹੈ, ਉਸ ਨੂੰ ਕਲਿੱਕ ਕਰਕੇ ਰਜਿਸਟਰ ਕਰਕੇ ਆਪਣਾ ਮੋਬਾਈਲ ਦਾ ਨੰਬਰ ਤੇ ਫਾਈਬਰ ਦਾ ਨੰਬਰ ਪਾ ਕੇ ਉਹ ਰਜਿਸਟਰ ਕਰ ਸਕਦੇ ਨੇ, ਕੰਸੈਂਟ ਦੇ ਲੈ ਸਕਦੇ ਨੇ ਔਰ ਐਪ ਇੰਸਟਾਲ ਕਰਕੇ ਸ਼ੁਰੂ ਕਰ ਸਕਦੇ ਨੇ।
ਜੇਕਰ ਗੱਲ ਕੀਤੀ ਜਾਈਏ ਅੱਜ ਦੀ ਕਾਨਫਰੰਸ ਦੇ ਜਰੀਏ ਕੀ ਕੁਝ ਖਾਸ ਆਫਰ ਹੈਗਾ ਫਿਰੋਜ਼ਪੁਰ ਨਿਵਾਸੀਆਂ ਲਈ?
ਫਿਰੋਜ਼ਪੁਰ ਵਾਸੀਆਂ ਵਾਸਤੇ ਜੀ ਮੈਂ ਇਹ ਦੱਸਣਾ ਚਾਹੂੰਗਾ ਕਿ ਅਸੀਂ ਵਾਈਫਾਈ ਰੋਮਿੰਗ ਵੀ ਸਰਵਿਸ ਸਟਾਰਟ ਕੀਤੀ ਆ। ਅਬੋਹਰ ਫਾਜ਼ਿਲਕਾ ਰੇਲਵੇ ਸਟੇਸ਼ਨ ਤੇ ਸਰਵਿਸ ਸਟਾਰਟ ਹੋ ਚੁੱਕੀ ਆ। ਮੋਗੇ ਬੱਸ ਸਟੈਂਡ ਦੇ ਉੱਤੇ ਵੀ ਸਰਵਿਸ ਸਟਾਰਟ ਹੋ ਚੁੱਕੀ ਆ। ਇਸ ਤੋਂ ਬਿਨਾਂ ਬਾਰਡਰ ਦੇ ਉੱਤੇ ਵੀ ਸਾਡੀ ਸਰਵਿਸ ਸਟਾਰਟ ਹੋ ਚੁੱਕੀ ਆ। ਤੇ ਜਿਨ੍ਹਾਂ ਦੇ ਘਰੇ ਕਸਟਮਰ ਦੇ ਘਰ 'ਚ ਵਾਈਫਾਈ BSNL ਦਾ ਸਾਡਾ ਫਾਈਬਰ ਦਾ ਕਨੈਕਸ਼ਨ ਅਵੇਲੇਬਲ ਹੈਗਾ ਹੈ, ਉਹ ਰੋਮਿੰਗ ਇਨੇਬਲ ਕਰਨ ਆਪਣੀ, ਔਰ ਰੋਮਿੰਗ ਇਨੇਬਲ ਕਰਕੇ ਕਿਸੇ ਵੀ ਜਾਣਗੇ, ਜਿੱਥੇ ਵੀ BSNL connection ਉਹਨਾਂ ਨੂੰ ਰੋਮਿੰਗ ਇਨੇਬਲ ਮਿਲੇਗਾ ਜਾਂ WhatsApp ਸਾਡਾ ਹੌਟਸਪੌਟ ਮਿਲੇਗਾ, ਉਹਨਾਂ ਨੂੰ ਵਾਈਫਾਈ ਸਪੀਡ ਉੱਥੇ ਜਾ ਕੇ ਫ੍ਰੀ ਆਫ ਕਾਸਟ ਮਿਲੇਗੀ। ਜੋ ਉਹਨਾਂ ਦੀ ਆਪਦੀ ਓਰੀਜਨਲ ਪਲਾਨ ਦੀ ਸਪੀਡ ਆ, ਉਹੀ ਮਿਲੇਗੀ ਉੱਥੇ ਜਾ ਕੇ।
ਸਾਡੇ ਮਾਧਿਅਮ ਰਾਹੀਂ ਜਿਹੜੇ ਫਿਰੋਜ਼ਪੁਰ ਦੇ ਨਿਵਾਸੀ ਹੈ, ਕੀ ਮੈਸੇਜ ਦਿੰਦੇ ਹੋ?
ਮੈਂ ਉਹਨਾਂ ਨੂੰ ਇਹ ਮੈਸੇਜ ਦਿੰਦਾ ਕਿ BSNL Firozpur ਵਿੱਚ ਉਹਨਾਂ ਨੇ ਬਹੁਤ ਵਿਸ਼ਵਾਸ ਦਿਵਾਇਆ ਹੈ। ਪਿਛਲੇ 9 ਮਹੀਨੇ 'ਚ 1 ਲੱਖ ਦੇ ਕਰੀਬ ਸਾਡੇ ਕਨੈਕਸ਼ਨ ਜਿਹੜੇ ਆ ਨਵੇਂ ਸਿਮ ਦੇ ਵੀ ਵਿਕੇ ਨੇ। ਡਾਟਾ ਸਾਡਾ 4G ਦਾ 2.5 ਗੁਣਾ ਜਿਹੜਾ ਹੈਗਾ ਉਹ ਵਧਿਆ ਹੈਗਾ। ਇਹ ਫਿਰੋਜ਼ਪੁਰ ਦੇ ਸਾਡੇ ਜਿਹੜੇ ਕਸਟਮਰ ਆ, ਉਹਨਾਂ ਦਾ ਸਾਡੇ ਤੇ ਫੇਥ ਆ। ਅਸੀਂ ਇਸ ਫੇਥ ਨੂੰ ਬਣਾਏ ਰੱਖਣ ਲਈ ਦਿਨ ਰਾਤ ਮਿਹਨਤ ਕਰਾਂਗੇ, ਇੱਥੇ ਹਮੇਸ਼ਾ ਅਵੇਲੇਬਲ ਆ। ਇਹ ਸਾਡੇ ਤੇ ਫੇਥ ਬਣਾਈ ਰੱਖਣ, ਅਸੀਂ ਹਰ ਸਮੇਂ ਉਹਨਾਂ ਦੀ ਸੇਵਾ 'ਚ ਤਤਪਰ ਤੇ ਹਾਜ਼ਰ ਹਾਂ।
ਧੰਨਵਾਦ।
ਇੱਕ 2100 ਮੈਗਾਵਾਟ ਦਾ ਬੈਂਡ, 700 ਮੈਗਾਵਾਟ ਦਾ ਬੈਂਡ ਹੈਗਾ ਬੈਂਡ, ਪੁਰਾਣੇ ਸੈੱਟਾਂ 'ਚ ਬੈਂਡ ਨਹੀਂ ਹੁੰਦਾ। ਇਹਦੇ ਵਿੱਚ 700 ਬੈਂਡ ਵਾਲੀ ਇਹ ਆ ਕੋਈ 20 ਤੋਂ 4 ਕਿਲੋਮੀਟਰ ਦੀ ਰੇਂਜ ਆਉਂਦੀ ਹੈ। ਜਿਹੜਾ 2100 ਮੈਗਾਵਾਟ ਬੈਂਡ ਆ, ਉਹ ਲਗਭਗ 1 ਕਿਲੋਮੀਟਰ ਦੀ ਰੇਂਜ ਹੈਗੀ ਆ। ਇਸ ਤੋਂ ਬਿਨਾਂ 20 ਤੋਂ 25 ਦੇ ਕਰੀਬ ਸਾਡੇ ਟਾਵਰ ਹੋਰ ਆ ਜਿਹਨਾਂ ਦੇ।